ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਵੀ ਇੰਨਾ ਸਾਰਾ ਸਮਾਨ ਦਾ ਕਿਵੇਂ ਧਰੀ ਬੈਠੇ ਆ। ਤਾਂ ਬਾਈ ਨੂੰ ਆਪਣੇ ਨਾਲ ਜੁੜੇ ਨੂੰ ਸਾਲ ਹੋ ਗਿਆ, ਤਾਂ ਪੂਰੀ ਜਾਣਕਾਰੀ ਲੈ ਕੇ ਨਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਹੋਰ ਠੀਕ ਹੋ?
ਵਧੀਆ ਜੀ।
ਤੇ ਪੂਰਾ ਐਡਰੈਸ ਦੱਸੀ, ਪਿੰਡ ਕੀ ਆਪਣਾ?
ਦਲੇਮਾ ਜੀ।
ਦਲੇਮਾ। ਕਿੰਨਾ ਚਿਰ ਹੋ ਗਿਆ ਬਾਈ ਜੁੜੇ ਨੂੰ?
ਸਾਲ ਹੋ ਗਿਆ ਜੀ।
ਸਾਲ ਹੋ ਗਿਆ ਹਨਾ। ਸਮਾਨ ਦੱਸਦਾ ਬਾਕੀ।
ਸਮਾਨ ਤਾਂ ਹਾਂ ਹੀ ਆ।
ਬਾਈ ਨੂੰ ਸਾਲ ਹੋ ਗਿਆ ਪੂਰਾ ਜੁੜੇ ਨੂੰ, ਤੇ ਤੁਸੀਂ ਸਮਾਨ ਦੇਖ ਸਕਦੇ ਹੋ, ਬਾਈ ਨੇ ਕਾਸਰ ਨਹੀਂ ਛੱਡੀ। ਜਿਹੜੀ ਨੀਲੀ ਰਾਵੀ ਮੱਝ ਦਾ ਆਪਾਂ ਦੁੱਧ ਤਲਵਾਇਆ ਸੀਗਾ, ਤਾਂ ਉਹ ਬਾਈ ਇਹ ਉਹਨਾਂ ਦੇ ਘਰੇ ਖੜੇ ਆ, ਉਸੇ ਮੱਝ ਕੋਲੇ ਖੜੇ ਆ। ਮੱਝ ਦੇ ਨਾਲ ਨਾਲ ਦਰਸ਼ਨ ਵੀ ਕਰਾਵਾਂਗੇ ਤੁਹਾਨੂੰ। ਹੁਣ ਵੀ ਦੁੱਧ ਉਹ ਮੱਝ ਚੰਗਾ ਦੇ ਰਹੀ ਆ, ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਜਾਣਕਾਰੀ ਲੈਣੇ ਆ। ਬਾਈ ਮੰਨ ਲਾ ਪਹਿਲਾਂ ਤੇਰੇ ਦਿਮਾਗ 'ਚ ਆਈਡੀਆ ਕਿੱਥੋਂ ਆਇਆ ਸੀ ਵੀ ਯਾਰ ਆਪਾਂ ਆਹ ਚੀਜ਼ਾਂ ਵਰਤੀਏ?
ਬਾਈ ਆਪਾਂ ਫੋਨ ਤੋਂ ਆਪਣੀ ਦੇਖੀ ਦੀ।
ਵੀਡੀਓ ਦੇਖੀ ਵੀਡੀਓ ਦੇਖ ਕੇ ਤਾਂ ਆਖਿਆ ਵੀ ਆਪਾਂ ਸਮਾਨ ਵਰਤ ਲਈਏ। ਉਦੋਂ ਵਹਿਮ ਜਿਹਾ ਨਹੀਂ ਹੋਇਆ ਵੀ ਯਾਰ ਵੀ ਪੈਸੇ ਲਾਈ ਜਾਂਦੇ ਆ ਵੀ ਖਮਣੀ ਦੁੱਧ ਦੇਣੀ ਆ ਕਿ ਨਾ?
ਉਦੋਂ ਤਾਂ ਹੈਗਾ ਤੇ ਜਿੰਨਾ ਚਿਰ ਸੂਈ ਨਹੀਂ ਮੱਝ, ਤਿਆਰ ਨਹੀਂ ਹੋਈ ਹੈਗੀ। ਤਿਆਰ
ਉਹ ਤੂੰ ਪੂਰਾ ਉਹ ਕਰੀ ਜਾਂਦੇ ਹਨਾ, ਮੈਨੂੰ ਫੋਨ ਕਰ ਦਿੰਦੇ ਬਾਈ ਕੁਝ ਬਣਿਆ ਨਹੀਂ ਹੈਗਾ ਹਨਾ। ਜਦੋਂ ਸੂਪੀ ਉਦੋਂ ਮਨ ਖੁਸ਼ ਹੋਇਆ, ਨਜ਼ਾਰਾ ਲਿਆ ਤਾਂ ਜਮਾ।
ਉਦੋਂ ਹਾਂ, ਜਦੋਂ ਐਨ ਦੁੱਧ ਤੇ ਆ ਗਈ ਉਦੋਂ ਵਧੀਆ ਖੁਸ਼।
ਕਿੰਨਾ ਦੁੱਧ ਤਿਆਰ ਹੋ ਗਿਆ ਸੀ ਆਪਣੇ ਚਵਾਈ ਕਰਾਉਣ ਤੋਂ ਪਹਿਲਾਂ ਜਮਾ?
ਬਾਈ ਤੇ ਹੋ ਗਿਆ ਸੀਗਾ
ਬਾਈ ਤੇ ਹਨਾ। ਉਹ ਤੂੰ ਮੇਰੀ ਮੰਨਿਆ ਨਹੀਂ, ਮੈਂ ਤੈਨੂੰ ਬਹੁਤ ਜ਼ੋਰ ਲਾਇਆ, ਮੈਂ ਕਿਹਾ ਚਵਾਈ ਕਰਾ ਦੀ, ਚਵਾਈ ਕਰਾ ਦੀ।
ਬਾਈ ਲੀਟਰ ਹੋ ਗਈ ਸੀ ਉਦੋਂ ਵਧੀਆ।
ਹਾਂ, ਤੇ ਆਪਾਂ ਵੀਹ ਕਿਲੋ ਪੰਜ ਸੌ ਗ੍ਰਾਮ ਦੀ ਫਿਰ ਵੀ ਆਪਾਂ ਚੱਲ ਚਵਾਈ ਕਰਾਤੀ ਸੀ ਹਨਾ। ਤੇ ਬਹੁਤ ਸੋਹਣਾ ਮੱਝ ਨੇ ਦੁੱਧ ਕੱਢਿਆ ਸੀ, ਤਿਆਰ ਆਹ ਚੀਜ਼ਾਂ ਨਾਲ ਕਰੀ ਸੀ। ਆਹ ਦੇਖ ਲਓ ਇੰਨਾ ਕੁਛ ਹੁਣ ਵੀ ਹੁਣ ਵੀ ਵਰਤਣਾ ਬਈ ਰੂਟੀਨ ਦੇ ਵਿੱਚ ਹਨਾ, ਹੁਣ ਵੀ ਵਰਤਦਾ।
ਸਾਰੇ
ਦੇਖ ਲਓ ਆ ਭਰਿਆਗਾ ਤਕਰੀਬਨ Right h ਵਾਲਾ ਪੂਰਾ ਫੁੱਲ ਭਰਿਆ ਹੋਇਆਗਾ। ਤੇ ਇਹ ਆਪਾਂ ਤਾਈਓ ਧਰਿਆ ਦਿਖਾਉਣ ਦੇ ਮਾਰਿਆਂ ਨੇ ਵੀ ਜਿਹੜੇ ਹੋਰ ਭਰਾ ਨੇ ਉਹਨਾਂ ਨੂੰ ਪਤਾ ਲੱਗੇ ਵੀ ਕੀ ਕੁਛ ਵਰਤਣਾ ਪੈਂਦਾ। ਤਾਂ ਜੇ ਪਸ਼ੂ ਤਿਆਰ ਕਰਨਾ ਸੂਣ ਤੋਂ ਪਹਿਲਾਂ ਬਾਈ ਨੇ ਇੱਕ ਦਾ ਪਾਊਡਰ ਪਾਇਆ ਸੀ ਤੇ ਇੱਕ ਆਹ ਚੀਜ਼ ਵਰਤੀ ਸੀਗੀ ਦੇਸੀ ਘਿਓ, ਜਿਹੜਾ ਆਪਾਂ ਕਹਿੰਦੇ ਹੁੰਦੇ ਸਾਰਿਆਂ ਦਾ ਪਿਓਰ Right h ਆ, ਠੀਕ ਆ। ਇਹਦੇ ਨਾਲ ਮੱਝ ਤਿਆਰ ਕਰੀ ਸੀ। ਹਜੇ ਮੈਨੂੰ ਲਾ ਇੱਕ ਦੋ ਕਹਿੰਦੇ ਬਾਈ ਤੂੰ ਵੇਚਤੇ ਚੀਜ਼ਾਂ?
ਹਾਂ, ਦੋ ਕਈ ਵੇਚਤੇ ਲੀਟਰ ਜੇ ਹਨਾ, ਕੰਮ ਨਹੀਂ ਕਿਹੜਾ ਆਪਣੇ ਬਾਲਟੀਆਂ ਵੀ।
ਲੀਟਰ ਜੇ ਵੀ ਆਪਣੇ ਕਿਹੜਾ ਕੰਮ ਹੁੰਦਾ ਇਹ ਚੀਜ਼ਾਂ ਨਾ ਸਾਂਭ ਕੇ ਰੱਖਣੀਆਂ ਪੈਂਦੀਆਂ, ਕੰਪਨੀ ਸਪੈਸ਼ਲ ਸਨਮਾਨਿਤ ਕਰਦੀ ਆ। ਆ ਬਾਈ ਦਾ ਅੱਜ ਸਪੈਸ਼ਲੀ ਸਨਮਾਨਿਤ ਕਰਿਆ ਕੰਪਨੀ ਵੱਲੋਂ। ਜਿਹੜੇ ਆਪਾਂ ਸਿਆਲ ਦੇ ਵਿੱਚ ਆਪਾਂ ਘਰੇ ਜੱਗ ਵਰਤਦੇ ਆ ਵਧੀਆ ਚੰਗੀ ਕੰਪਨੀ ਦਾ, ਠੀਕ ਆ, ਹਜ਼ਾਰ ਰੁਪਏ ਵਾਂਗੂ ਜੱਗ ਆ, ਕੰਪਨੀ ਨੇ ਸਨਮਾਨਿਤ ਕਰਿਆ। ਤੇ ਇੱਕ ਆ ਚਾਰਜ ਲਾਉਣ ਵਾਸਤੇ ਬਾਈ ਨੂੰ ਇਹ ਵੀ ਸਨਮਾਨਿਤ ਕਰਿਆ, ਕਿਉਂਕਿ ਸਾਰਾ ਡਾਟਾ ਇਕੱਠਾ ਹੁੰਦਾ ਰਹਿੰਦਾ, ਠੀਕ ਆ, ਵੀ ਕਿਹੜਾ ਬੰਦਾ ਸਮਾਨ ਲੈਂਦਾ, ਕਿਹੜਾ ਕਿੰਨਾ ਲੈਂਦਾ, ਸਾਰਾ A to Z company ਕੋਲੇ ਰਿਕਾਰਡ ਹੁੰਦਾ। ਨਾਲ ਕੋਈ ਵੀ ਚੀਜ਼ ਆਈ ਆਪਾਂ ਬਾਈ ਨੂੰ ਪ੍ਰੋਪਰ ਦਿੱਤੀ ਆ, ਠੀਕ ਆ। ਨਾਲ ਇਹਨੂੰ ਅੱਜ ਇੱਕ ਹੋਰ ਮਤਲਬ ਸੈਂਪਲ ਵੀ ਦੇ ਕੇ ਜਾਵਾਂਗੇ। ਤੇ ਬਾਕੀ ਕੰਪਨੀ ਵੱਲੋਂ ਸਨਮਾਨਿਤ ਕਰਿਆ ਗਿਆ ਇਸ ਬਾਈ ਨੂੰ, ਜੱਗ ਦਿੱਤਾ, ਗਰਮ ਚਾਹ ਵਾਲਾ ਤੇ ਹੋਰ ਸਮਾਨ ਜਿਹੜਾ ਆਪਾਂ ਸਾਰਾ ਦੇਤਾ, ਠੀਕ ਆ, ਕਿਉਂਕਿ ਬਾਈ ਲਗਾਤਾਰ ਕੰਪਨੀ ਨਾਲ ਸਾਲ ਤੋਂ ਜੁੜਿਆ ਹੋਇਆਗਾ। ਤੇ ਬਾਕੀ ਬਾਈ ਹਜੇ ਵੀ ਯਾਰ ਵਿੱਚ ਭਰਾ ਮਤਲਬ ਯਕੀਨ ਨਹੀਂ ਕਰ ਰਹੇ, ਕੀ ਕਹਿਣਾ ਚਾਹੇਗਾ ਉਹਨਾਂ ਬਾਰੇ?
ਯਕੀਨ ਤਾਂ ਬਾਈ ਹੁਣ ਮਤਲਬ ਪਾਵਾਂਗੇ ਜੇ ਆਪਾਂ ਮਨ ਖੜਾਵਾਂਗੇ, ਫੇਰ ਐ ਇੱਕ ਅੱਧੇ ਚੀਜ਼ ਨਾਲ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਦੋ ਲੀਟਰ ਪਿਆ ਤਾਂ ਦੋ ਲੀਟਰ ਨਾਲ ਨਹੀਂ ਪਤਾ ਲੱਗਦਾ ਰਿਜ਼ਲਟ ਦਾ,
ਮਨ ਖੜਾਵਾਂਗੇ, ਹਾਂ, ਛੋਟਾ ਬਿਲਕੁਲ, ਹਾਂ, ਦੋ ਲੀਟਰ ਨਾਲ ਤਾਂ ਪਤਾ ਨਹੀਂ ਲੱਗਦਾ। ਦੇਖ ਲਓ ਪੰਜ ਪੰਜ ਵਾਲੇ ਹਨਾ, ਵੀ ਆਪਾਂ ਕਈ ਵਾਰ ਵਿੱਚ ਕਹਿਣਗੇ ਬਾਈ ਅੱਧਾ ਲੀਟਰ ਲੈਣਾ ਜਾਂ ਲੀਟਰ ਲੈਣਾ, ਉਹਦੇ ਨਾਲ ਕੀ ਲਿਆ ਬਣੂ ਹਨਾ, ਤੂੰ ਆਪ ਸਿਆਣਾਗਾ।
ਉਹਦੇ ਨਾਲ ਤਾਂ ਕੁਝ ਨਹੀਂ ਬਣਨਾ।
ਤੇ ਦਿਲ, ਹਾਂ, ਦਿਲ ਖੋਲ ਕੇ ਵਰਤਣਾ ਪੈਂਦਾ ਮਿੱਤਰੋ।
ਘੱਟ ਤੋਂ ਘੱਟ ਦੋ ਤਿੰਨ ਲੀਟਰ ਨਾਲ ਪਤਾ ਲੱਗਦਾ।
ਆਹ ਦੇਖੋ ਪੰਜ ਪੰਜ ਲੀਟਰ ਵਾਲੇ ਬਾਈ ਨੇ ਪੰਜ ਪੰਜ ਵਾਲੀ ਲੈਂਦਾ ਤੇ ਵੀਹ ਵੀਹ ਵਾਲੀਆਂ ਬਾਲਟੀਆਂ ਲੈਂਦਾ।
ਵੀਹ ਵਾਲੀਆਂ ਆਪਣੀਆਂ ਬਾਲਟੀਆਂ,
ਦੇਖੋ ਹਨਾ, ਵੀਹ ਵੀਹ ਵਾਲੀਆਂ ਬਾਲਟੀਆਂ ਤੇ ਕੈਲਸ਼ੀਅਮ ਦੇ ਡਰਮ ਹਜੇ ਇੱਕ ਦੋ ਕਹਿੰਦਾ ਬਾਈ ਚੀਜ਼ਾਂ ਵੇਚਤੀਆਂ, ਡਰਮ ਘੱਟ ਆ ਤੇ ਇੱਕ ਮਤਲਬ ਦੋ ਦੋ ਆ ਘੱਟ ਨੇ ਹਨਾ, ਇੱਕ ਬਾਲਟੀ ਘੱਟ ਆ, ਇੱਕ ਵੱਡੀ ਘੱਟ ਆ।
ਇੱਕ ਆਹ ਬਾਲਟੀ ਘੱਟ ਹੈ, ਇੱਕ ਵੱਡੀ ਘੱਟ ਹੈ, ਦੋ ਆਹ ਤਿੰਨ ਆਹ ਵੇਚਤੇ, ਇੱਕ ਆਹ ਵੱਡਾ ਹੋਏ ਤਾਂ
ਹਾਂ, ਤੇ ਇਹ ਚੀਜ਼ਾਂ ਵੇਚਤੀਆਂ। ਹਜੇ ਵੀ ਆਹ ਡਰਮ ਦੇਖ ਲਓ, ਤਿੰਨ ਡਰਮ ਬਾਈ ਕੋਲੇ ਪਏ ਆ, ਸੱਠ ਲੀਟਰ ਵਾਲਾ ਹੋ ਗਿਆ। ਤੇ ਬਾਕੀ ਆ ਪਾਊਡਰ ਵਾਲੀਆਂ ਬਾਲਟੀਆਂ ਦੇਖ ਲਓ ਤੇ ਵਿੱਚੋਂ ਦੋ ਚਾਰ ਚੀਜ਼ਾਂ ਵੇਚਤੀਆਂ। ਬਾਈ ਰੂਟੀਨ ਦੇ ਵਿੱਚ ਸਾਰੇ ਪਸ਼ੂ ਨੂੰ ਵਰਤਦਾ, ਮੰਨ ਲਾ ਕੋਈ ਦੁੱਧ ਦਿੰਦਾ ਚਾਹੇ ਨਾ ਦਿੰਦਾ ਹਨਾ।
ਸਾਰਿਆਂ ਨੂੰ ਲੱਗੇ। ਹਾਂ, ਕੱਟੂਆਂ ਛੋਟੇ ਨੂੰ ਵੱਡਿਆਂ ਨੂੰ ਸਾਰਿਆਂ ਨੂੰ ਪਾਉਂਦੇ ਆਪਾਂ।
ਹਾਂ, ਜਿਵੇਂ ਆਹ ਕੱਟੀ ਬਹੁਤ ਸੋਹਣੀ ਤਿਆਰ ਹੋਈ ਖੜੀ, ਇਹ ਵੀ ਆਪਾਂ ਦਿਖਾਵਾਂਗੇ, ਉੱਪਰ ਵੀਡੀਓ ਲਾਵਾਂਗੇ।
ਹਾਂ, ਇਹਨੂੰ ਪਾਈ ਜਾਂਦੇ ਆਪਾਂ। ਹੂੰ ਹਾਂ, ਪਾਈ ਜਾਂਦੇ ਬਾਈ।
ਤੇ ਇਹਨੂੰ ਪਾਈ ਜਾਂਦਾ ਪਾਊਡਰ ਵੀ ਤੇ Right h ਵੀ, ਬਾਕੀ ਜਿਵੇਂ ਕੈਲਸ਼ੀਅਮ ਹੋ ਗਿਆ ਹਨਾ।
ਹਾਂ, ਦੋਨੇ ਚੀਜ਼ਾਂ। ਕੈਲਸ਼ੀਅਮ ਵੀ ਚੱਲਦਾ ਦੁੱਧ ਵਾਲੀਆਂ ਨੂੰ।
ਹੂੰ, ਦੁੱਧ ਵਾਲੀਆਂ ਦੁੱਧ ਵਧੀਆ ਕੱਢਦੀਆਂ ਆਉਂਦੀ ਆ।
ਹਾਂ, ਫੈਟ ਵਗ ਜਾਂਦੀ ਹੈ, ਸੱਤ ਜ਼ੀਰੋ ਤੇ ਵੀ ਹੋ ਜਾਂਦੀ ਹੈ, ਵੱਧ ਘੱਟ ਵੀ ਜਾਂਦੀ ਹੈ, ਪਰ ਮੌਸਮ ਦੇ ਹਿਸਾਬ ਨਾਲ ਇਹ ਹੋਈ ਜਾਂਦਾ।
ਹਾਂ, ਵੱਧ ਘੱਟ ਵੀ ਜਾਂਦੀ ਆ ਵੀ ਮੌਸਮ ਦੇ ਹਿਸਾਬ ਨਾਲ ਦੁੱਧ ਵਧੀਆ ਆਉਂਦਾ।
ਹਾਂ, ਦੁੱਧ ਵਧੀਆ
ਮੰਨ ਲਾ ਦੁੱਧ ਜੇ ਐਂ ਤਾਂ ਨੀ ਦਿੱਕਤ ਵੀ ਮੰਨ ਲਾ ਵੀ ਘੱਟ ਆਉਂਦਾ ਹੋਵੇ, ਪੂਰਾ ਫੁੱਲ ਵਧੀਆ ਨਜ਼ਾਰਾ ਦੇਤਾ।
ਨਾ, ਪੂਰਾ ਸਹੀ ਜਮਾਂ ਵਧੀਆ।
ਬਾਕੀ ਤੂੰ ਮੰਨ ਲਾ ਮੇਰੇ ਹਿਸਾਬ ਨਾਲ ਮੁੱਕਣ ਨਹੀਂ ਦਾ, ਹੁਣ ਤੂੰ ਹੈ ਨਹੀਂ ਸੀ ਨਾ, ਮਸ਼ੀਨ ਤੇ ਗਿਆ ਹੋਇਆ ਸੀਗਾ ਉਦੋਂ ਵੀ, ਮਤਲਬ ਤੈਨੂੰ ਐ ਹੋਵੇ ਮੁੱਕਣ ਨਾ ਜਾਵੇ, ਸਪੈਸ਼ਲ ਮੈਂ ਘਰੇ ਛੱਡ ਗਿਆ ਹਨਾ।
ਹਾਂ ਨਾ, ਮੈਂ ਹਾਂ ਮੰਗਾਇਆ ਤੇਥੋਂ ਵੀ ਦੋ ਵਾਰੀ।
ਹੂੰ, ਬਾਕੀ ਜੇ ਮਿੱਤਰੋ ਤੁਸੀਂ ਵੀ ਵਰਤਣਾ ਚਾਹੁੰਦੇ ਹੋ ਤਾਂ ਖੁੱਲੇ ਦਿਲ ਨਾਲ ਪਾਉਣਾ ਪੈਂਦਾ, ਐ ਨਹੀਂ ਹੈਗਾ ਵੀ ਆਪਾਂ ਇੱਕ ਚਮਚਾ ਜਾਂ ਪਾਊਡਰ ਦਾ ਪਾਤਾ ਹਨਾ, ਵੀ ਉਹ ਉਹ ਕੰਮ ਨਹੀਂ ਹੈਗਾ ਵੀ।
ਨਾ, ਪੰਜ ਚਮਚੇ ਘੱਟ ਤੋਂ ਘੱਟ।
ਹਾਂ, ਘੱਟੋ ਘੱਟ ਵੀ ਖੁੱਲੇ ਦਿਲ ਨਾਲ ਪਾਉਂਗੇ ਤਾਂ ਫੇਰ ਹੀ ਦੁੱਧ ਦੇਊਗਾ ਪਸ਼ੂ। ਕਈ ਵਾਰ ਆ ਹੁੰਦਾ ਭਰਾ ਅੱਗੇ ਅੱਧਾ ਲੀਟਰ ਲੈ ਲਈ ਜਾਂ ਲੀਟਰ ਲੈ ਲਈਏ, ਲੇਵਾ ਤਿਆਰ ਕਰਨਾ ਮੱਝ ਦਾ, ਉਹ ਕੰਮ ਨਹੀਂ ਹੈਗਾ ਬਾਈ। ਖੁੱਲਾ ਵਰਤਣਾ ਪੈਂਦਾ, ਘੱਟੋ ਘੱਟ ਦੋ ਲੀਟਰ ਸੂਣ ਵਾਲੀ ਮੱਝ ਨੂੰ ਪਾਉਣਾ ਪੈਂਦਾ, ਫੇਰ ਕਿਤੇ ਜਾ ਕੇ ਲੇਵਾ ਤਿਆਰ ਹੁੰਦਾ। ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ, ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਬਈ ਆਪਣੇ ਕੋਲੇ ਨੀਲੀ ਰਾਵੀ ਦਾ ਸਾਹਣ ਉਸੇ ਮੱਝ ਦਾ ਜਿਹੜੀ ਤੇ ਚਵਾਈ ਕਰੀ ਸੀ, ਕਿੰਨੇ ਟਾਈਮ ਦਾ ਹੋ ਗਿਆ ਉਹ ਕੱਟਾ?
ਹਾਂ ਬਾਈ, ਉਸੇ। ਹਾਂ, ਉਹ ਯਾਰ ਹੋ ਰਿਹਾ ਮੈਨੂੰ ਲੱਗਦਾ ਚੌਕਾ।
ਚਾਰ ਦੰਦ ਦਾ ਹੈਗਾ ਮੰਨ ਲਾ ਫਿਰ ਤਾਂ ਸਾਢੇ ਤਿੰਨ ਚਾਰ ਸਾਲ ਦਾ ਹਨਾ, ਚਾਰ ਕੁ ਸਾਲ ਦੇ ਲਵੇ ਹੈਗਾ।
ਹੂੰ ਹੂੰ ਹੂੰ
ਤੇ ਮੰਨ ਲਾ ਵੀ ਸਰਵਿਸ ਚੱਲਦੀ ਆ।
ਹਾਂ, ਚੱਲਦੇ ਆ ਬਾਈ।
ਜੇ ਕਿਸੇ ਭਰਾ ਨੇ ਮੰਨ ਲਾ ਨੀਲੀ ਰਾਵੀ ਨਸਲ ਦਾ ਮੰਨ ਲਾ ਕ੍ਰਾਸ ਕਰਾਉਣੀ ਆ ਮੱਝ ਤਾਂ ਦੂਰ ਨੇੜੋਂ ਆ ਸਕਦਾ ਉਹ ਵੀ?
ਹਾਂਜੀ, ਆ ਸਕਦਾ ਜੀ, ਫੋਨ ਕਰਕੇ ਆ ਸਕਦਾ ਆਪਾਂ ਨੂੰ।
ਮੰਨ ਲਾ ਪਿੰਡ ਆਪਣਾ ਦਲੇਮਾ ਜਾਂਦਾ, ਭਿੱਖੀ ਤੋਂ ਕਿੰਨੀ ਕੁ ਦੂਰ ਆ?
ਛੇ ਕਿਲੋਮੀਟਰ ਹੈ।
ਛੇ ਕਿਲੋਮੀਟਰ ਬਾਟ ਆ, ਜ਼ਿਲ੍ਹਾ ਮਾਨਸਾ ਰਹਿੰਦਾ। ਫੋਨ ਨੰਬਰ ਬੋਲ ਇੱਕ ਵਾਰੀ।
ਸਤੱਤਰ ਇੱਕ ਸੌ ਪਚਾਨਵੇਂ ਚੌਂਤੀ ਤਿੰਨ ਸੌ ਅਠਵੰਜਾ
ਹੂੰ ਸਤੱਤਰ ਇੱਕ ਸੌ ਪਚਾਨਵੇਂ ਚੌਂਤੀ ਤਿੰਨ ਸੌ ਅਠਵੰਜਾ ਇਹ ਬਾਈ ਦਾ ਨੰਬਰ ਆ।
ਤਿੰਨ ਸੌ ਅਠਵੰਜਾ।
ਜੇ ਕਿਸੇ ਭਰਾ ਨੇ ਮੱਝ ਭਰਾਉਣੀ ਆ ਨੀਲੀ ਰਾਵੀ ਨਸਲ ਦੇ ਸਾਹਣ ਤੋਂ ਤਾਂ ਮੱਝ ਕੋਲੇ ਖੜੀ ਆ ਮਾਂ ਉਹਦੀ ਹਨਾ, ਦੁੱਧ ਚੰਗਾ, ਰਿਕਾਰਡ ਸਾਰਾ ਮੰਨ ਲਓ ਵੀ ਹੋਇਆ ਹੋਇਆ, ਵੀਹ ਕਿਲੋ ਪੰਜ ਸੌ ਗ੍ਰਾਮ ਦੀ ਚਬਾਈ ਹੋਈ ਹੋਈ ਆ।
ਹੂੰ
ਤੇ ਬਾਕੀ ਉਹਦੀ ਮਾਂ ਖੜੀ ਤੇ ਉਹਦੀ ਭੈਣ ਆ ਬਾਈ ਦੂਜੀ
ਨਾ, ਇਹ ਤਾਂ ਆਪਾਂ ਲੈ ਕੇ ਆਏ।
ਨਹੀਂ, ਉਹ ਜਿਹੜੀ ਝੋਟੀ ਕਹਿੰਦੇ ਸੀ ਆਪਾਂ, ਉਹ ਸਾਹਣ ਦੀ ਭੈਣ ਆ, ਸਾਹਣ ਦੀ ਭੈਣ ਆ, ਇਹਦੀ ਮੰਨ ਲਾ ਵੀ ਧੀ ਹੈ ਨਾ।
ਉਹ ਝੋਟੀ, ਹਾਂ, ਇਸੇ ਦੀ ਹੈ। ਹਾਂ, ਸਾਨ ਦੀ ਭੈਣ ਉਹ। ਹਾਂ ਹਾਂ
ਬਾਈ ਕੋਲੇ ਵਧੀਆ ਬਲੱਡ ਲਾਈਨ ਸਾਹਮਣੇ ਹੋਈ ਆ। ਤੇ ਹੁਣ ਇਸ ਮੱਝ ਨੂੰ ਸਵਾਉਣ ਦੇ ਮਾਰੇ ਨੇ ਵੀ ਸਿਆਲ ਚ ਸੂਵੇ, ਗਰਮੀ ਨੇ ਸੂਵੇ, ਆਪਾਂ ਬਹੁਤ ਲੇਟ ਹੋ ਗਏ ਹਨਾ।
ਹਾਂ ਹਾਂ, ਬਹੁਤ ਲੇਟ ਹੋ ਗਏ।
ਬਾਕੀ ਟੀਕਿਆਂ ਦੀ ਰਹਿੰਦੀ ਨਹੀਂ ਇਹ, ਕਾਰ ਨਾ ਕੋਈ ਹਨਾ,
ਹਾਂ, ਠੀਕ ਹੈ। ਕਾਂ ਇਹ ਕ੍ਰੋਸ ਵੀ ਹੋ ਰਹਿੰਦੀ ਆ ਬਸ।
ਸਾਹਣ ਤੋਂ ਕਰਾਉਣੀ ਪਊਗੀ। ਹੁਣ ਅਸੀਂ ਸਾਹਣ ਭਾਲਦੇ ਭਾਲਦੇ ਹੌਲੀ ਹੌਲੀ ਇੰਨਾ ਟਾਈਮ ਕਰਤਾ, ਮੱਝ ਨੂੰ ਸੂਈ ਨੂੰ ਹੋ ਗਏ ਸੱਤ ਮਹੀਨੇ,
ਹੂੰ ਅੱਠਵਾਂ ਮਹੀਨਾ ਲੱਗ ਰਿਹਾ।
ਅੱਠਵਾਂ ਮਹੀਨਾ ਲੱਗ ਰਿਹਾ ਵੀ ਆਪਾਂ ਇਸੇ ਚੱਕਰ ਦੇ ਵਿੱਚ ਲੇਟ ਹੋ ਗਏ ਹਨਾ।
ਹੂੰ। ਹਾਂ
ਹੁਣ ਸਾਹਣ ਆਪਾਂ ਨੂੰ ਮਿਲ ਗਿਆ ਤਕਰੀਬਨ ਹਨਾ, ਮਿਲ ਗਿਆ।
ਹਾਂ, ਮਿਲ ਗਿਆ ਆਪਾਂ ਨੂੰ।
ਉਸੇ ਸਾਹਣ ਤੋਂ ਭਰਾ ਕੇ ਲਈ ਤੇ ਉੱਥੇ ਲੈ ਕੇ ਜਾਵਾਂਗੇ।
ਹਾਂ, ਉੱਥੇ ਹੀ ਜਾਵਾਂ।
ਹੁਣ ਜਦੋਂ ਹੀਟ ਦੇ ਵਿੱਚ ਆਊ, ਇੱਕ ਤਾਂ ਹੁਣੀ ਟੱਪ ਗਈ ਹੀਟ, ਉਦੋਂ ਸਾਨੂੰ ਸਾਹਣ ਨਹੀਂ ਮਿਲਿਆ। ਤੇ ਸੀਮਨ ਦੀ ਇਹ ਮੱਝ ਰਹਿੰਦੀ ਨਹੀਂ ਕਿ ਬਾਈ ਕਹਿੰਦਾ ਸਿਆਲ 'ਚ ਹੀ ਸਵਾਉਣੀ ਆ। ਹੁਣ ਗਾਹਾਂ ਨੂੰ ਇਹ ਮੰਨ ਲਓ ਫਰਵਰੀ, ਜਨਵਰੀ, ਫਰਵਰੀ ਜਾਂ ਮਾਰਚ ਤੋਂ ਪਹਿਲਾਂ ਪਹਿਲਾਂ ਸੂਪੂਗੀ, ਉਦੋਂ ਆਪਾਂ ਵਧੀਆ ਦੁੱਧ ਕਢਾ ਦਿਆਂਗੇ।
ਹਾਂਜੀ,
ਤੇ ਬਾਕੀ ਮਿੱਤਰੋ, ਜੇ ਤੁਸੀਂ ਵਰਤਣਾ ਤਾਂ ਤਸੱਲੀ ਕਰਨੀ ਪੈਣੀ ਹੈ ਤੁਹਾਨੂੰ, ਤਾਂ ਇਸ ਚੀਜ਼ਾਂ ਸਾਰੀਆਂ ਵਰਤਣੀਆਂ ਪੈਣਗੀਆਂ। ਇੱਕ ਆ ਬਾਈ ਨੂੰ ਉਸੇ ਮੱਝ ਨੂੰ ਪਿਆਉਣਾ ਬਾਈ, ਉਸੇ ਤੇ ਯੂਜ਼ ਕਰਨਾ ਦੁੱਧ ਵੀ ਕਿੰਨਾ ਘੱਟ ਆ ਮੰਨ ਲਾ ਵਧਾਉਣ ਵਾਸਤੇ, ਠੀਕ ਆ, ਜਾਂ ਲੱਤਾਂ ਮਾਰਦੀ ਆ, ਖੜਦੀ ਨਹੀਂ ਹੈਗੀ, ਤਾਂ ਤੁਸੀਂ ਇਹ ਚੀਜ਼ ਵਰਤ ਸਕਦੇ ਹੋ।
ਠੀਕ ਹੈ ਜੀ, ਠੀਕ ਹੈ,
ਇੱਕ ਵਾਰੀ ਮੈਂ ਤੈਨੂੰ ਲਿਕੁਇਡ ਚੈੱਕ ਕਰਾਉਣਾ, ਚੀਜ਼ ਬਹੁਤ ਵਧੀਆ ਇਹ।
ਰੱਖ ਦਈਏ।
ਹਾਂ, ਇਹਨੂੰ ਰੱਖ ਦੇ। ਤੇ ਆਹ ਦੇਖ ਮੰਨ ਲਾ ਹਨਾ, ਰਿਜ਼ਲਟ ਦੇਖੀ ਇਹਦਾ ਤੂੰ, ਕਿੱਲ ਜਮਾ ਮਖਿਆਲ ਹੀ ਆ।
ਹੂੰ
ਬਹੁਤ ਗਜਬ ਚੀਜ਼ ਬਣੀ ਹੋਈ ਆ, ਤੇ ਜਿਵੇਂ ਕਹਦੀ ਹਰਬਲ ਜੜੀਆਂ ਬੂਟੀਆਂ ਦੀ, ਤੇ ਬਹੁਤ ਵਧੀਆ ਸਮੈਲ ਲੈ ਕੇ ਦੇਖ,
ਹੂੰ
ਬਹੁਤ ਵਧੀਆ ਲਿਕੁਇਡ ਹੈਗਾ। ਤੇ ਜੇ ਤੁਸੀਂ ਵਰਤਣਾ ਚਾਹੁੰਦੇ ਹੋ ਤਾਂ ਮਿੱਤਰੋ ਸੰਪਰਕ ਕਰ ਲਿਓ। ਤੁਹਾਡੀ ਮੱਝ ਦੁੱਧ ਲੈ ਕੇ ਭੱਜਦੀ ਆ, ਲੱਤਾਂ ਮਾਰਦੀ ਆ ਜਾਂ ਦੁੱਧ ਨਹੀਂ ਤਾਰਦੀ, ਤਾਂ ਤੁਸੀਂ ਆਹ ਚੀਜ਼ ਆ ਜਿਹੜੀ ਮੇਰੇ ਹੱਥ ਦੇ ਵਿੱਚ ਵਰਤ ਸਕਦੇ ਹੋ। ਦੇਸੀ ਜੜੀ ਬੂਟੀ ਆ, ਠੀਕ ਆ। ਤੁਹਾਡੀ ਮੱਝ ਦੁੱਧ ਲੈ ਕੇ ਭੱਜਦੀ ਆ, ਲੱਤਾਂ ਮਾਰਦੀ ਆ ਬਾਲਟੀ ਦੇ ਵਿੱਚ, ਠੀਕ ਆ, ਲੰਮਾ ਟਾਈਮ ਦੁੱਧ ਨਹੀਂ ਦਿੰਦੀ, ਦੁੱਧ ਘੱਟ ਆ, ਤਾਂ ਆਪਾਂ ਆਹ ਇੱਕੋ ਇੱਕ ਹੱਲ ਲੈ ਕੇ ਆਏ ਆ ਬੂਸਟਰ। ਬਹੁਤ ਵਧੀਆ ਚੀਜ਼ ਆ ਰਾਈਟ ਮਿਲਕ ਬੂਸਟਰ, ਤੇ ਤੁਸੀਂ ਫੋਨ ਕਰਕੇ ਆਪਣੇ ਘਰੇ ਬੈਠੇ ਮੰਗਵਾ ਸਕਦੇ ਹੋ। ਹੰਡਰਡ ਪਰਸੈਂਟ ਗਾਰੰਟੀ ਦਿੰਦੇ ਆਪਾਂ ਕੋਈ ਵੀ ਚੀਜ਼ ਲੈਂਦਾ। ਇੱਕ ਐ ਨਹੀਂ ਹੈਗਾ ਵੀ ਆਪਾਂ ਉਹੀ ਚੀਜ਼ ਹੀ ਚੱਕ ਕੇ ਫੜਾ ਦਿੰਦੇ ਹਾਂ, ਉਹ ਕੰਮ ਨਹੀਂ ਆਪਣੇ ਕੋਲੇ। ਆਪਾਂ ਕੋਈ ਵੀ ਚੀਜ਼ ਦਿੰਦੇ ਆ ਤਾਂ ਉਹਦੀ ਪੂਰੀ ਗਾਰੰਟੀ ਦੇ ਕੇ ਤੋਰ ਦਿਆਂਗੇ, ਤੇ ਕਿਉਂਕਿ ਆਪਾਂ ਆਪਣੇ ਘਰੇ ਵੀ ਯੂਜ਼ ਕਰਦੇ ਹਾਂ, ਸਾਰੇ ਭਰਾਵਾਂ ਨੂੰ ਫੇਰ ਹੀ ਦਿੰਦੇ ਹਾਂ। ਆਹ ਆ ਗਿਆ ਆਪਣਾ ਰਾਈਟ ਕਾਫ ਬੱਚੇ ਤਿਆਰ ਕਰਨ ਵਾਸਤੇ, ਠੀਕ ਆ। ਇਹਦਾ ਪੰਜ ਲੀਟਰ ਦਾ ਗੇਲਣ ਆਪਣਾ ਲਾਂਚ ਹੋ ਗਿਆ ਇੱਕ ਦਸੰਬਰ ਤੋਂ, ਠੀਕ ਆ। ਤੁਸੀਂ ਵੀ ਜੇ ਲੈਣਾ, ਬੱਚੇ ਤਿਆਰ ਕਰਨੇ, ਤਾਂ ਪੰਜ ਲੀਟਰ ਦਾ ਗੇਲਣ ਪਾ ਸਕਦੇ ਹੋ, ਉਹ ਤੁਹਾਨੂੰ ਮਿਲ ਜੂਗਾ, ਠੀਕ ਆ ਬਾਈ। ਆਹ ਇੱਕ ਤੁਸੀਂ ਮੈਂ ਪਹਿਲਾਂ ਵੀ ਦੇਖ ਗਿਆ, ਤੁਹਾਨੂੰ ਟਰਾਈ ਕਰਿਆ ਸੀ, ਕਿਵੇਂ ਲੱਗਿਆ ਰਿਜ਼ਲਟ?
ਹਾਂ, ਠੀਕ ਲੱਗਿਆ ਬਾਈ, ਬਹੁਤ ਵਧੀਆ।
ਬਹੁਤ ਵਧੀਆ, ਠੀਕ ਆ। ਅੱਜ ਫਿਰ ਇੱਕ ਦਿੰਨੇ ਆ, ਤੇ ਇਸ ਤੋਂ ਬਾਅਦ ਆਪਣੇ ਕੋਲੇ ਹੁਣ ਗੈਲਣ ਆ ਜਾਣਗੇ, ਫਿਰ ਆਪਾਂ ਪੰਜ ਲੀਟਰ ਵਾਲਾ ਗੈਲਣ ਹੀ ਦੇਵਾਂ ਇਕੱਠਾ, ਠੀਕ ਆ।
ਹਾਂ, ਆਪਾਂ ਪੰਜ ਲੀਟਰ ਲੈਣਾ।
ਤੇ ਤੁਸੀਂ ਵਰਤ ਕੇ ਮਤਲਬ ਵਰਤੀ ਜਾਣੇ ਤੁਸੀਂ ਤਾਂ।
ਹਾਂ ਹਾਂ,
ਤੇ ਨਾਲ ਇੱਕ ਆ ਬਾਈ ਨੂੰ ਆਪਾਂ ਰਾਈਟ ਗਾਊਟ ਦਾ ਵੀ ਸੈਂਪਲ ਦਿੱਤਾ, ਦੋਨੇ ਚੀਜ਼ਾਂ ਵਰਤਦੇ ਆ। ਤੇ ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਮਿੱਤਰੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਇੱਕ ਐ ਨਹੀਂ ਹੁੰਦਾ ਵੀ ਆਪਣੀ ਮੱਝ ਸੂਪ ਗਈ ਆਪਾਂ ਚੀਜ਼ਾਂ ਬੰਦ ਕਰਦੀ ਹਨਾ ਬਾਈ, ਮੰਨ ਲਾ ਤਾਂ ਪੈਣਗੀਆਂ, ਜੇ ਤਾਂ ਪਸ਼ੂ ਰੱਖਣੇ ਮੰਨ ਲਾ ਇਹ ਚੀਜ਼ ਤਾਂ ਪਾਉਣੀ ਪਊਗੀ ਆਪਣੇ, ਹਜੇ ਤੱਕ ਨਾ ਪਤਾ ਨਹੀਂ ਲੱਗਿਆ।
ਨਾ, ਰੂਟੀਨ 'ਚ, ਹਾਂ, ਰੂਟੀਨ 'ਚ ਚੱਲਿਆ
ਪਤਾ ਕੀ ਕਰਦੇ ਆ ਬਾਈ?
ਆਪਾਂ ਨੂੰ ਇੱਕ ਬਾਈ ਇਹਦੇ ਵਿੱਚ ਵਰਤਣ ਦੇ ਨਾਲ ਹੋਰ ਵੀ ਰਿਜ਼ਲਟ ਹੈ ਆਪਣੇ।
ਹਾਂ
ਹੁਣ ਇਹ ਮੱਝ ਦਾ ਆਪਾਂ ਟੀਕਾ ਭਰਾਉਣਾ, ਆਹ ਦੋ ਦੇ ਆਪਾਂ ਭਰਾਇਆ ਹੋਇਆ ਹੈਗਾ, ਹੁਣ ਚੈੱਕ ਕਰਾਂਗੇ ਅੱਜ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਚੈੱਕ ਕਰਦੇ ਆਪਾਂ, ਚਾਰ ਚਾਰ ਮਹੀਨੇ ਹੋ ਗਏ ਹਨਾ।
ਹਾਂ, ਝੋਟੀ ਦੇ ਪਹਿਲੇ ਟੀਕੇ ਤੇ ਹੈਗੀ ਕਹੀ ਵੀ
ਹੂੰ ਬਾਕੀ ਇਹ ਚੀਜ਼ ਪਾਉਣ ਨਾਲ ਬਹੁਤ ਹੀ ਵਧੀਆ ਫਾਇਦਾ ਹੁੰਦਾ, ਕੋਈ ਪਸ਼ੂ ਫਰਿਆਕ ਨਹੀਂ ਹੁੰਦਾ, ਠੀਕ ਹੈ। ਹੰਡਰਡ ਪਰਸੈਂਟ ਹੀ ਰਿਜ਼ਲਟ ਹੈਗਾ। ਉਹ ਮੱਝ ਟੀਕਿਆਂ ਦੀ ਨਹੀਂ ਰਹਿੰਦੀ, ਦੂਜੀਆਂ ਬਾਈ ਕੋਲੇ ਗੱਭਣ ਨੇ, ਉਹ ਵੀ ਚੈੱਕ ਕਰਾਂਗੇ। ਤੇ ਬਾਕੀ ਤੁਸੀਂ ਵੀ ਜੇ ਪਾਉਣਾ ਤਾਂ ਰੂਟੀਨ ਦੇ ਵਿੱਚ ਇਹ ਚੀਜ਼ ਪਊਗੀ, ਜਿਵੇਂ ਆਪਾਂ ਦਾਲ ਦੇ ਵਿੱਚ ਘਿਓ ਪਾ ਕੇ ਖਾਂਦੇ ਆ।
ਕਿਉਂ ਪਾ ਕੇ।
ਮੱਝ ਸੂਪੀ ਕਈ ਵਾਰ ਹੁੰਦਾ ਭਰਾ ਤਿੰਨ ਮਹੀਨੇ ਪਾਉਂਦੇ ਬੰਦ ਕਰ ਦਿੰਦੇ ਤੋਂ ਬਾਅਦ, ਜਾਂ ਸੂਣ ਤੱਕਰ ਪਾਉਂਦੇ ਆ ਬਾਈ, ਸੂਣ ਤੋਂ ਪਹਿਲਾਂ ਮੰਨ ਲਾ ਦੋ ਮਹੀਨੇ ਪਾਤਾ ਮੁੜ ਕੇ ਪਾਉਂਦੇ ਨਹੀਂ।
ਹਾਂ
ਤਾਂ ਇਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਰੂਟੀਨ ਦੇ ਵਿੱਚ ਵਰਤਣੀਆਂ ਪੈਣਗੀਆਂ, ਫੇਰ ਆਪਣੇ ਜਿਹੜੇ ਪਸ਼ੂ ਆ ਵਧੀਆ ਤਿਆਰ ਹੋਣਗੇ।
ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊ, ਨਾ ਪਸ਼ੂ ਬਿਮਾਰ ਹੋਣ। ਬਾਈ ਸਭ ਤੋਂ ਵੱਡੀ ਗੱਲ ਤਾਂ ਇਹ, ਤੂੰ ਐਂ ਦੱਸ ਵੀ ਤੇਰੇ ਪਸ਼ੂ ਬਿਮਾਰ ਕਿੰਨੇ ਕੁ ਵਾਰੀ ਹੋ ਗਏ ਸਾਲ ਦੇ ਵਿੱਚ?
ਬਹੁਤ ਘੱਟ ਹੋਣੇ ਬਾਈ।
ਪਹਿਲਾਂ ਵੱਧ ਹੁੰਦੇ ਸੀਗੇ?
ਹਾਂ।
ਠੀਕ ਆ।
ਕੋਈ ਆਪਾਂ ਨੂੰ ਮਟੈਂਸ ਦੀ ਕੋਈ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਕਿਸੇ ਤਰ੍ਹਾਂ ਦੀ ਨਹੀਂ ਆਈ ਹੈਗੀ।
ਬਿਮਾਰੀ ਨਹੀਂ ਆਉਂਦੀ ਹਨਾ? ਕੋਈ ਵੀ ਮੰਨ ਲਾ ਕਿਸੇ ਵੀ ਕਿਸਮ ਦੀ ਬਿਮਾਰੀ ਨਹੀਂ ਆਉਂਦੀ, ਠੀਕ ਹੈ, ਕਿਉਂਕਿ ਆਪਣੇ ਜੇ ਪਸ਼ੂ ਬਿਮਾਰ ਹੋ ਗਏ ਤਾਂ ਡਾਕਟਰ ਨੂੰ ਆਪਾਂ ਸੱਦਦੇ ਹਾਂ ਤਾਂ ਉਹਨਾਂ ਆਪਣਾ ਉਧਰ ਖਰਚਾ ਹੋ ਜਾਂਦਾ। ਜੇ ਆਪਾਂ ਇਹ ਚੀਜ਼ਾਂ ਵਰਤਾਂਗੇ, ਆਪਣੇ ਨੰਬਰ ਇੱਕ ਦੇ ਗਾਰੰਟੀ ਦੇਵਾਂਗੇ, ਪਸ਼ੂ ਨਹੀਂ ਬਿਮਾਰ ਹੋਣਗੇ, ਠੀਕ ਹੈ, ਦੁੱਧ ਵਧੀਆ ਕੱਢਣਗੇ, ਫੈਟ ਵਧੀਆ ਹੋਊ, ਰਾਜੀ ਰਹਿਣਗੇ, ਟਾਈਮ ਤੇ ਗੱਭਣ ਹੋਣਗੇ ਤੇ ਟਾਈਮ ਤੇ ਸੂਣਗੇ। ਤੇ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਲੱਗੀ ਸ਼ੇਅਰ ਕਰਕੇ ਜਰੂਰ ਦੱਸਿਓ। ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ, ਤੁਹਾਡੇ ਕੋਲੇ ਘਰੇ ਪਹੁੰਚ ਜੂਗਾ। ਤੇ ਬਾਕੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਟੈਲੀਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ।